ਸਾਡੀ ਅੱਜ ਦੀ ਸਕਾਰਾਤਮਕ ਸੋਚ ਕਹਾਣੀ ਪ੍ਰੇਰਿਤ ਕਰਦੀ ਹੈ ਗਲਤ ਹਾਲਾਤਾਂ ਵਿੱਚ ਸਹੀ ਫੈਸਲੇ ਲੈਣ ਲਈ। ਦੁਨੀਆ ਵਿੱਚ ਲੋਕ ਅਕਸਰ ਆਪਣੇ ਹਾਲਾਤਾਂ ਨੂੰ ਹੀ ਆਪਣੇ ਦੁੱਖਾਂ ਦਾ ਕਾਰਨ ਮੰਨਦੇ ਹਨ, ਪਰ ਸਾਡੀ ਜ਼ਿੰਦਗੀ ਸਾਡੀ ਸੋਚ ਵਰਗੀ ਹੀ ਹੁੰਦੀ ਹੈ। ਸਾਡੀ ਸੋਚ ਕਿਵੇਂ ਸੰਬੰਧ ਰੱਖਦੀ ਹੈ ਸਾਡੀ ਜ਼ਿੰਦਗੀ ਨਾਲ, ਆਓ ਇਸ ਕਹਾਣੀ ਵਿੱਚ ਜਾਣਦੇ ਹਾਂ। ਇੱਕ ਸ਼ਹਿਰ ਵਿੱਚ ਦੋ ਸਕੇ ਭਰਾ ਰਹਿੰਦੇ ਸਨ। ਉਹਨਾਂ ਵਿੱਚੋਂ ਇੱਕ ਨਸ਼ਿਆਂ ਦਾ ਆਦੀ ਸੀ। ਸਾਰਾ ਦਿਨ ਉਹ ਸ਼ਰਾਬ ਪੀਂਦਾ ਰਹਿੰਦਾ ਸੀ। ਰਾਤ ਨੂੰ ਉਹ ਅਕਸਰ ਸ਼ਰਾਬ ਪੀ ਕੇ ਆਉਂਦਾ ਤੇ ਘਰ ਵਾਲਿਆਂ ਨਾਲ ਮਾਰ-ਕੁਟਾਈ ਕਰਦਾ। ਇਸ ਕਾਰਨ ਸਮਾਜ ਵਿੱਚ ਉਸ ਦਾ ਕੋਈ ਸਨਮਾਨ ਨਹੀਂ ਸੀ। ਜਦ ਕਿ ਦੂਸਰਾ ਭਰਾ ਸ਼ਹਿਰ ਦਾ ਇੱਕ ਸਫਲ ਵਪਾਰੀ ਸੀ। ਸਮਾਜ ਵਿੱਚ ਉਸ ਦਾ ਬਹੁਤ ਮਾਣ ਸਤਿਕਾਰ ਸੀ। ਉਸ ਦੇ ਪਰਿਵਾਰ ਦੇ ਸਾਰੇ ਲੋਕ ਪਿਆਰ ਨਾਲ ਇਕੱਠੇ ਰਹਿੰਦੇ ਸਨ। ਲੋਕ ਇਹ ਸੋਚ ਕੇ ਹੈਰਾਨ ਹੁੰਦੇ ਸਨ ਕਿ ਇੱਕ ਹੀ ਪਿਤਾ ਦੇ ਦੋ ਬੱਚਿਆਂ ਵਿੱਚ ਇੰਨਾ ਫਰਕ ਕਿਵੇਂ ਹੋ ਸਕਦਾ ਹੈ। ਇੱਕ ਹੀ ਘਰ ਵਿੱਚ ਰਹਿਣ ਅਤੇ ਇੱਕੋ ਜਿਹੀ ਪਰਵਰਿਸ਼ ਹੋਣ ਤੋਂ ਬਾਅਦ ਵੀ ਦੋਨਾਂ ਵਿੱਚ ਇੰਨਾ ਅੰਤਰ ਦੇਖ ਕੇ ਇਹ ਸਵਾਲ ਮਨ ਵਿੱਚ ਆਉਣਾ ਹੀ ਲਾਜ਼ਮੀ ਸੀ। ਇੱਕ ਵਾਰ ਲੋਕਾਂ ਨੇ ਇਸ ਸਵਾਲ ਦਾ ਜਵਾਬ ਲੈਣ ਲਈ ਉਹਨਾਂ ਭਰਾਵਾਂ ਕੋਲ ਗਏ। ਲੋਕ ਪਹਿਲਾਂ ਨਸ਼ੇੜੀ ਭਰਾ ਕੋਲ ਪਹੁੰਚੇ ਅਤੇ ਉਸ ਤੋਂ ਪੁੱਛਿਆ, ਤੁਸੀਂ ਇਹ ਸਭ ਕਿਉਂ ਕਰਦੇ ਹੋ? ਤੁਹਾਡੇ ਨਸ਼ੇ ਦਾ ਕਾਰਨ ਅਤੇ ਨਸ਼ੇ ਦੇ ਹਾਲਤ ਵਿੱਚ ਆਪਣੇ ਪਰਿਵਾਰ ਨਾਲ ਲੜਾਈ ਕਰਨ ਦਾ ਕੀ ਕਾਰਨ ਹੈ? ਇਹ ਸਭ ਕਰਨ ਲਈ ਤੁਹਾਨੂੰ ਕਿਸ ਨੇ ਪ੍ਰੇਰਿਤ ਕੀਤਾ ਹੈ? ਜਵਾਬ ਮਿਲਿਆ, ਮੇਰੇ ਪਿਤਾ ਨੇ। ਲੋਕਾਂ ਨੇ ਪੁੱਛਿਆ, ਤੇਰੇ ਪਿਤਾ ਇਸ ਲਈ ਕਿਵੇਂ ਜ਼ਿੰਮੇਵਾਰ ਹਨ? ਨਸ਼ੇੜੀ ਭਰਾ ਨੇ ਜਵਾਬ ਦਿੱਤਾ, ਮੇਰੇ ਪਿਤਾ ਨਸ਼ੇ ਦੇ ਆਦੀ ਸਨ। ਉਹ ਅਕਸਰ ਨਸ਼ਾ ਕਰਕੇ ਆਉਂਦੇ ਅਤੇ ਸਾਰਿਆਂ ਨੂੰ ਕੁੱਟਦੇ। ਅਜਿਹੇ ਹਾਲਾਤਾਂ ਵਿੱਚ ਤੁਸੀਂ ਮੇਰੇ ਤੋਂ ਕੀ ਆਸ ਰੱਖਦੇ ਹੋ? ਇਹੀ ਕਾਰਨ ਹੈ ਜੋ ਮੈਂ ਇਸ ਸਥਿਤੀ ਵਿੱਚ ਹਾਂ। ਇੱਕ ਭਰਾ ਦਾ ਜਵਾਬ ਮਿਲਣ ਤੋਂ ਬਾਅਦ ਲੋਕ ਦੂਸਰੇ ਭਰਾ ਕੋਲ ਗਏ। ਦੂਸਰੇ ਭਰਾ ਕੋਲੋਂ ਵੀ ਉਹੀ ਸਵਾਲ ਪੁੱਛਿਆ ਗਿਆ ਜੋ ਪਹਿਲੇ ਭਰਾ ਕੋਲ ਪੁੱਛਿਆ ਗਿਆ ਸੀ। ਤੁਸੀਂ ਇਸ ਸ਼ਹਿਰ ਦੇ ਸਫਲ ਵਪਾਰੀ ਹੋ, ਇਸ ਪਿੱਛੇ ਦਾ ਰਹੱਸ ਕੀ ਹੈ? ਤੁਹਾਡੀ ਸਫਲਤਾ ਦੇ ਪਿੱਛੇ ਦੀ ਪ੍ਰੇਰਣਾ ਕੌਣ ਹੈ? ਸੋਚ ਸਕਦੇ ਹੋ ਉਸ ਦੇ ਜਵਾਬ ਵਿੱਚ ਉਸਨੇ ਕੀ ਕਿਹਾ ਹੋਵੇਗਾ? ਉਸਨੇ ਜਵਾਬ ਦਿੱਤਾ, ਮੇਰੇ ਪਿਤਾ। ਇਹ ਜਵਾਬ ਸੁਣ ਕੇ ਸਭ ਹੈਰਾਨ ਹੋ ਗਏ ਕਿ ਅਖੀਰ ਇੱਕ ਨਸ਼ੇੜੀ ਪਿਤਾ ਕਿਵੇਂ ਆਪਣੇ ਪੁੱਤਰ ਨੂੰ ਸਹੀ ਰਸਤੇ ਤੇ ਚੱਲਣ ਲਈ ਪ੍ਰੇਰਿਤ ਕਰ ਸਕਦਾ ਹੈ। ਲੋਕਾਂ ਨੇ ਫਿਰ ਪੁੱਛਿਆ, ਪਰ ਉਹ ਨਸ਼ਾ ਕਰਦੇ ਸਨ, ਉਹ ਘਰ ਵਾਲਿਆਂ ਨਾਲ ਲੜਦੇ ਸਨ ਅਤੇ ਇੱਥੋਂ ਤੱਕ ਕਿ ਘਰਦਿਆਂ ਨੂੰ ਵੀ ਕੁੱਟਦੇ ਸਨ। ਫਿਰ ਉਹਨਾਂ ਨੇ ਤੁਹਾਨੂੰ ਸਹੀ ਰਾਹ ਤੇ ਚੱਲਣ ਲਈ ਕਿਵੇਂ ਪ੍ਰੇਰਿਆ?
ਫਿਰ ਉਸ ਭਰਾ ਨੇ ਜਵਾਬ ਦਿੱਤਾ, ਜਦੋਂ ਮੈਂ ਇੱਕ ਬੱਚਾ ਸੀ ਤਾਂ ਮੈਂ ਦੇਖਦਾ ਸੀ ਕਿ ਮੇਰੇ ਪਿਤਾ ਸ਼ਰਾਬ ਪੀਣ ਤੋਂ ਬਾਅਦ ਬੁਰੀ ਹਾਲਤ ਵਿੱਚ ਘਰ ਆਉਂਦੇ ਸਨ ਅਤੇ ਮਾਰ ਕੁਟਾਈ ਕਰਦੇ ਸਨ। ਇਹ ਸਭ ਦੇਖ ਕੇ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀ। ਇਸ ਲਈ ਮੈਂ ਉਦੋਂ ਹੀ ਸੋਚ ਲਿਆ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਆਪਣੇ ਪਿਤਾ ਵਰਗਾ ਨਹੀਂ ਬਣਾਂਗਾ। ਹਰ ਕੋਈ ਉਸ ਦੇ ਜਵਾਬ ਨੂੰ ਸੁਣ ਕੇ ਖੁਸ਼ ਸੀ। ਉਹ ਸਮਝ ਗਏ ਸਨ ਕਿ ਸਾਡੀ ਸਫਲਤਾ ਸਾਡੀ ਸੋਚ ਤੇ ਨਿਰਭਰ ਕਰਦੀ ਹੈ, ਹਾਲਾਤਾਂ ਤੇ ਨਹੀਂ। ਦੋਸਤੋ, ਇਹੀ ਸਮਾਂ ਹੈ ਜਦੋਂ ਅਸੀਂ ਆਪਣੀ ਸੋਚ ਨੂੰ ਬਦਲ ਕੇ ਆਪਣੀ ਜ਼ਿੰਦਗੀ ਨੂੰ ਬਦਲਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਪ੍ਰਾਪਤ ਹੁੰਦੀ ਹੈ ਕਿ ਜੋ ਅਸੀਂ ਸੋਚਦੇ ਹਾਂ, ਉਹੀ ਬਣ ਜਾਂਦੇ ਹਾਂ। ਇਸ ਲਈ ਸਾਨੂੰ ਲੋੜ ਹੈ ਆਪਣੀ ਸੋਚ ਨੂੰ ਬਦਲਣ ਦੀ। ਜੇ ਸੋਚ ਬਦਲ ਗਈ ਤਾਂ ਜੀਵਨ ਆਪਣੇ ਆਪ ਹੀ ਬਦਲ ਜਾਵੇਗਾ। ਜੇ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਜਾਂ ਇਸ ਕਹਾਣੀ ਤੋਂ ਤੁਹਾਨੂੰ ਕੁਝ ਚੰਗਾ ਸਿੱਖਣ ਨੂੰ ਮਿਲਿਆ, ਤਾਂ ਇਸ ਵੀਡੀਓ ਨੂੰ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਮਨ ਦੇ ਲਫ਼ਜ਼ ਚੈਨਲ ਦੇ ਨਾਲ। ਆਪਣਾ ਖਿਆਲ ਰੱਖਣਾ। ਸਾਰਿਆਂ ਦਾ ਧੰਨਵਾਦ।